ਹੈ। ਸੀਤਾ ਦੀ ਕੁਟੀਆ ਅੱਗੇ ਖਿੱਚੀ ਲਕੀਰ ਹੀ ਰਹਿਣਾ ਹੈ। Naam Tusa App Rakh Laina। ਨਾਮ ਰੱਖਣ ਲੱਗਿਆਂ ਅਕਸਰ ਹੀ ਮੈਂ ਡਰ ਜਾਂਦੀ ਹਾਂ, ਘਬਰਾਉਂਦੀ ਹਾਂ, ਲੜਖੜਾਉਂਦੀ ਹਾਂ ਕਿ ਨਾਮ ਤੋਂ ਕਿਧਰੇ ਸ਼ਾਮ ਨਾ ਹੋ ਜਾਵੇ। ਸ਼ਾਮ ਜਦੋਂ ਉਮੀਦਾਂ ਦੇ ਸੂਰਜ ਨੇ ਵੀ ਧਰਤੀ ਦੇ ਦੂਜੇ ਪਾਸੇ ਜਾ ਚੜ੍ਹਨਾ ਹੁੰਦਾ ਹੈ। Naam Tusa App Rakh Laina। ਨਾਮ ਰੱਖਣਾ ਮੈਨੂੰ ਭਾਉਂਦਾ ਵੀ ਨਹੀਂ ਤੇ ਅਜਿਹੇ ਮੌਕੇ ਮੈਨੂੰ ਕੋਈ ਬੁਲਾਉਂਦਾ ਵੀ ਨਹੀਂ। ਨਾਮ ਨਾਮ ਤਾਂ ਮੇਰਾ ਆਪਣਾ ਵੀ ਅਧੂਰਾ ਹੈ, ਜਿਸ ਨੂੰ ਪੂਰਿਆਂ ਕਰਨ ਦੀ ਕੋਸ਼ਿਸ਼ ਦੌਰਾਨ ਹੀ ਮੈਂ ਨਾਮ ਤੋਂ ਬੇਨਾਮ ਹੁੰਦੀ ਚਲੇ ਗਈ। ਇਸੇ ਲਈ ਤਾਂ ਮੈਂ ਇਹ ਅਧਿਕਾਰ ਤੁਹਾਨੂੰ ਦਿੰਦੀ ਹਾਂ, ਪਹਿਲਾਂ ਅੱਖਰ ਅੱਖਰ ਪੜ੍ਹਨਾ, ਫਿਰ ਜਾਣਨ ਦੀ ਕੋਸ਼ਿਸ਼ ਕਰਨਾ, ਹੋ ਸਕੇ ਤਾਂ ਮੰਨਣਾ ਇਸ ਨੂੰ ਮਨ ਦੀ ਕੋਰੀ ਚਾਦਰ ਤੇ, ਤੇ ਫਿਰ ਨਾਮ ਨਾਮ ਤੁਸਾਂ ਆਪ ਰੱਖ ਲੈਣਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦੋਸਤੋ, ਔਰਤਾਂ ਦਾ ਸਾਡੇ ਸਮਾਜ ਦੇ ਵਿੱਚ ਅਹਿਮ ਯੋਗਦਾਨ ਰਿਹਾ ਹੈ ਤੇ ਬਹੁਤ ਸਾਰੀਆਂ ਔਰਤਾਂ ਅਜਿਹੀਆਂ ਹਨ ਜੋ ਕਿ ਆਪਣੀ ਜੋਬ, ਆਪਣੇ ਪ੍ਰੋਫੈਸ਼ਨ ਦੇ ਨਾਲ ਨਾਲ ਘਰੇਲੂ ਜ਼ਿੰਮੇਵਾਰੀਆਂ ਵੀ ਬਹੁਤ ਅੱਛੇ ਤਰੀਕੇ ਨਾਲ ਨਿਭਾਉਂਦੀਆਂ ਹਨ ਤੇ ਆਪਣੇ ਪੈਸ਼ਨ ਨੂੰ ਵੀ ਬਹੁਤ ਅੱਛੇ ਤਰੀਕੇ ਦੇ ਨਾਲ ਫੋਲੋ ਕਰਦੇ ਹਨ। ਦੋਸਤੋ, ਅਸੀਂ ਵੀ ਅੱਜ ਇੱਕ ਅਜਿਹੀ ਸ਼ਖਸੀਅਤ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜੋ ਕਿ ਇੱਕ ਸਿੰਗਲ ਮਦਰ ਵੀ ਹਨ ਤੇ ਪੇਸ਼ੇ ਵਜੋਂ ਇੱਕ ਗਵਰਨਮੈਂਟ ਟੀਚਰ ਵੀ ਹਨ। ਇੱਕ ਸਿੰਗਲ ਮਦਰ ਹੋਣ ਦੇ ਨਾਤੇ ਉਹ ਆਪਣੀਆਂ ਰਿਸਪੌਂਸਿਬਿਲਟੀਜ਼ ਬਹੁਤ ਅੱਛੇ ਤਰੀਕੇ ਨਾਲ ਨਿਭਾ ਰਹੇ ਹਨ। ਇਹਦੇ ਨਾਲ ਨਾਲ ਉਹਨਾਂ ਦਾ ਜੋ ਪੈਸ਼ਨ ਹੈ ਉਸ ਨੂੰ ਵੀ ਬਹੁਤ ਅੱਛੇ ਤਰੀਕੇ ਨਾਲ ਫੋਲੋ ਕਰ ਰਹੇ ਹਨ। ਦੋਸਤੋ, ਉਹਨਾਂ ਨੇ ਆਪਣੀ ਲਾਈਫ ਦੇ ਵਿੱਚ ਬਹੁਤ ਸਟਰਗਲ ਕੀਤਾ ਤੇ ਉਹ ਅੱਜ ਇਸ ਮੁਕਾਮ ਤੇ ਹਨ ਕਿ ਉਹ ਇੱਕ ਇੰਸਪੀਰੇਸ਼ਨ ਬਣ ਚੁੱਕੇ ਹਨ ਉਹਨਾਂ ਔਰਤਾਂ ਦੇ ਲਈ ਜੋ ਕਿ ਆਪਣੇ ਆਪ ਨੂੰ ਸਮਾਜ ਦੇ ਵਿੱਚ ਬਹੁਤ ਘੱਟ ਸਮਝਦੀਆਂ ਹਨ। ਤੇ ਆਓ ਹੁਣ ਮੈਂ ਤੁਹਾਨੂੰ ਮਿਲਵਾਨੀ ਆ ਮੈਡਮ neerujassal ਜੀ ਦੇ ਨਾਲ। ਸਵਾਗਤ ਹੈ ਮੈਮ ਤੁਹਾਡਾ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਿਟੀ ਇਨਫੋ ਨਿਊਜ਼ ਚੈਨਲ ਦੇਖਣ ਵਾਲੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ ਜੀ।
ਤੋਂ ਪਹਿਲਾਂ ਗੱਲ ਕਰਦੇ ਹਾਂ ਤੁਹਾਡੇ ਪ੍ਰੋਫੈਸ਼ਨ ਦੀ ਕਿ ਤੁਸੀਂ ਪੇਸ਼ੇ ਵਜੋਂ ਇੱਕ ਟੀਚਰ ਹੋ, ਤੇ ਕੀ ਇਹ ਪ੍ਰੋਫੈਸ਼ਨ ਤੁਸੀਂ ਆਪ ਚੁਣਿਆ ਜਾਂ ਘਰਦਿਆਂ ਨੇ ਤੁਹਾਨੂੰ ਇਸ ਚੀਜ਼ ਵੱਲ ਜਾਣ ਨੂੰ ਕਿਹਾ?
ਜੀ ਜੀ। ਵੈਸੇ ਘਰਦਿਆਂ ਨੇ ਤਾਂ ਬਿਲਕੁਲ ਕੰਪੈਲ ਨਹੀਂ ਕੀਤਾ ਇਹਦੇ ਲਈ। ਮੈਨੂੰ ਵੀ ਸ਼ੌਕ ਸੀ ਕਿ ਮੈਂ ਟੀਚਰ ਬਣਾਂ ਤੇ ਮੈਂ ਟੀਚਰ ਬਣ ਗਈ।
ਠੀਕ ਹੈ ਮੈਮ।
ਰੱਬ ਨੇ ਪਹਿਲਾ ਸੁਪਨਾ ਪੂਰਾ ਕਰ ਦਿੱਤਾ।
ਠੀਕ ਹੈ ਮੈਮ। ਤੇ ਮੈਮ ਤੁਸੀਂ ਸੋਸ਼ਲ ਮੀਡੀਆ ਤੇ ਵੀ ਕਾਫੀ ਐਕਟਿਵ ਰਹਿੰਦੇ ਹੋ ਤੇ ਬਹੁਤ ਮੋਟੀਵੇਸ਼ਨਲ ਤੁਹਾਡੇ ਥਾਟਸ ਵੀ ਪੜ੍ਹਨੇ ਨੂੰ ਮਿਲਦੇ ਆ ਨਾ, ਸਾਨੂੰ ਉਹਦੇ ਬਾਰੇ ਕੁਛ ਦੱਸੋ।
ਜੀ। ਹਾਂਜੀ ਜੀ, ਮੇਰਾ ਇੱਕ ਪੇਜ ਹੈਗਾ ਫੇਸਬੁੱਕ 'ਤੇ ਨੀਰੂ ਦੀਆਂ ਲਿਖਤਾਂ ਨਾਲ, ਤੇ ਉਹਦੇ ਵਿੱਚ ਮੈਂ ਆਪਣੀਆਂ ਛੋਟੀਆਂ-ਛੋਟੀਆਂ ਰਚਨਾਵਾਂ ਸਾਂਝ ਪਾਉਂਦੀ ਰਹਿੰਦੀ ਹਾਂ ਪਾਠਕਾਂ ਨਾਲ। ਤੇ ਮੇਰਾ ਪ੍ਰਤੀਲਿਪੀ 'ਤੇ ਵੀ ਹੈ ਪੂਰਾ, ਉਹਦੇ ਵਿੱਚ ਪ੍ਰੋਫਾਈਲ ਬਣਿਆ, ਉਹਦੇ ਵਿੱਚ ਮੇਰੀਆਂ ਸਾਰੀਆਂ ਰਚਨਾਵਾਂ ਹੈਗੀਆਂ ਨੇ। ਪਾਠਕ ਉੱਥੋਂ ਵੀ ਕਾਫੀ ਕੁਛ ਪੜ੍ਹਦੇ ਨੇ ਮੇਰਾ। ਤੇ ਇਹ ਬੁੱਕ ਆਈ ਹੈ ਹੁਣ ਮੇਰੀ, Naam Tusa App Rakh Laina।
ਮੈਮ, ਟੀਚਿੰਗ ਦਾ ਜਿਹੜਾ ਤੁਹਾਡਾ ਡ੍ਰੀਮ ਆ ਉਹ ਤਾਂ ਹੋ ਗਿਆ ਪੂਰਾ, ਤੇ ਇਸ ਤੋਂ ਇਲਾਵਾ ਤੁਹਾਡਾ ਹੋਰ ਕਿਹੜਾ ਡ੍ਰੀਮ ਆ ਜਿਹੜਾ ਤੁਸੀਂ ਪੂਰਾ ਕਰਨਾ ਚਾਹੁੰਦੇ ਹੋ ਜਾਂ ਪੂਰਾ ਹੋ ਚੁੱਕਾ ਹੈ?
ਜੀ, ਹੋ ਚੁੱਕਾ। ਵੈਸੇ ਮੈਂ ਕਹਿੰਦੀ ਹਾਂ ਕਿ ਜਦੋਂ ਤੱਕ ਇਨਸਾਨ ਜ਼ਿੰਦਾ ਰਹਿੰਦਾ, ਉਸਦੇ ਡ੍ਰੀਮਸ ਤਾਂ ਜਾਗਦੇ ਹੀ ਰਹਿੰਦੇ ਨੇ।
ਹਾਂਜੀ।
ਤੇ ਚਲੋ ਪੂਰੇ ਵੀ ਕਰਨੇ ਚਾਹੀਦੇ ਨੇ। ਵੈਸੇ ਮੇਰਾ ਘਰ ਬਣਾਉਣ ਦਾ ਸੁਪਨਾ ਸੀ ਤੇ ਉਹ ਵੀ ਪੂਰਾ ਹੋ ਗਿਆ ਲਗਭਗ, ਤੇ ਇੱਕ ਬੇਟੇ ਦਾ ਹੈ ਕਿ ਬੇਟਾ ਕ੍ਰਿਕਟਰ ਬਣੇ, ਚਲੋ ਉਹਦੀ ਅਕੈਡਮੀ 'ਚ ਟ੍ਰੇਨਿੰਗ ਚੱਲ ਰਹੀ ਹੈ। ਬਾਕੀ ਮੇਰਾ ਮੇਰੇ ਸ਼ੌਕ ਨੇ ਕਈ, ਜਿਵੇਂ ਸਿੰਗਿੰਗ ਦਾ ਸਿੰਗਿੰਗ ਦਾ ਵੀ ਮੇਰਾ ਸੁਪਨਾ ਪੂਰਾ ਹੋਇਆ, ਮੇਰੇ Song ਆਏ ਨੇ, ਸ਼ਾਇਦ ਤੁਸੀਂ ਸੁਣੇ ਹੋਣਗੇ, ਤੇ ਹੁਣ ਬੁੱਕ ਵੀ ਆਈ ਹੈ ਮੇਰੀ। ਤੇ ਬੁੱਕ ਦਾ ਸੀ ਮੈਨੂੰ ਕਿ ਚਲੋ ਬੁੱਕ ਪਬਲਿਸ਼ ਹੋਣੀ ਚਾਹੀਦੀ ਹੈ, ਰੀਡਰਸ ਨੂੰ ਬਹੁਤ ਸੀ ਕਿ ਮੈਡਮ ਤੁਹਾਡੀ ਬੁੱਕ ਆਉਣੀ ਚਾਹੀਦੀ ਹੈ। ਇੱਕ ਤਰ੍ਹਾਂ ਨਾਲ ਮੈਂ ਰੀਡਰਸ ਦਾ ਹੀ ਸੁਪਨਾ ਪੂਰਾ ਕੀਤਾ।
ਤਾਂ ਮੈਮ, ਬਹੁਤ ਅੱਛੀ ਗੱਲ ਹੈ ਕਿ ਤੁਹਾਡੇ ਜਿਹੜੇ ਡ੍ਰੀਮਸ ਆ ਉਹ ਪੂਰੇ ਹੋ ਰਹੇ ਆ, ਕਿਉਂਕਿ ਤੁਸੀਂ ਆਪਣੀ ਲਾਈਫ ਦੇ ਵਿੱਚ ਬਹੁਤ ਸਟਰਗਲ ਕੀਤਾ, ਜਿਸ ਦੇ ਕਰਕੇ ਤੁਹਾਡੇ ਡ੍ਰੀਮ ਪੂਰੇ ਹੋ ਰਹੇ ਆ।
ਜੀ।
ਤੇ ਹੁਣ ਮੈਮ, ਤੁਸੀਂ ਬੁੱਕ ਦੀ ਗੱਲ ਕੀਤੀ ਆ, ਤੁਹਾਨੂੰ ਸਾਹਿਤ ਦਾ ਵੀ ਸ਼ੌਂਕ ਹੈ ਤੇ ਬੁੱਕ ਦੇ ਬਾਰੇ ਕੁਛ ਮੈਮ ਆਪਣੀ ਦੇ ਬਾਰੇ ਦੱਸੋਗੇ ਸਾਨੂੰ?
ਹਾਂਜੀ। ਹਾਂਜੀ, ਬੁੱਕ ਹੁਣੇ ਹੁਣੇ ਬਾਈ ਤਰੀਕ ਨੂੰ ਰਿਲੀਜ਼ ਹੋਈ ਹੈ ਪੰਜਾਬ ਕਲਾ ਭਵਨ ਚੰਡੀਗੜ੍ਹ ਵਿੱਚ, ਤੇ ਬੁੱਕ ਦਾ ਟਾਈਟਲ ਹੈ ਨਾਮ ਤੁਸਾਂ ਆਪ ਰੱਖ ਲੈਣਾ। ਇਹ ਇੱਕ ਕਾਵਿ ਸੰਗ੍ਰਹਿ ਹੈ ਮੇਰਾ।
ਠੀਕ ਹੈ ਮੈਮ, ਤੁਹਾਡੀ ਬੁੱਕ ਨਾਮ ਤੁਸਾਂ ਆਪ ਰੱਖ ਲੈਣਾ, ਮੈਨੂੰ ਵੀ ਇਹ ਚੀਜ਼ ਜਾਣਨ ਦੇ ਲਈ ਮੈਂ ਬਹੁਤ ਐਕਸਾਈਟਿਡ ਸੀ ਕਿ ਇਹ ਜਿਹੜੀ ਬੁੱਕ ਆ ਨਾਮ ਤੁਸਾਂ ਆਪ ਰੱਖ ਲੈਣਾ, ਮੈਂ ਪੜ੍ਹੀ ਤਾਂ ਨਹੀਂ ਹਾਲੇ, ਪਰ ਮੈਨੂੰ ਇਹ ਚੀਜ਼ ਲਈ ਮੈਂ ਬਹੁਤ ਐਕਸਾਈਟਿਡ ਸੀ ਕਿ ਤੁਸੀਂ ਇਹਦਾ ਨਾਮ ਕੀ ਸੋਚ ਕੇ ਰੱਖਿਆ, ਇਹਦੇ ਪਿੱਛੇ ਸੋਚ ਕੀ ਹੈ?
ਜੀ। ਜੀ। ਹਾਂਜੀ। ਠੀਕ ਹੈ, ਵੈਸੇ ਬਹੁਤ ਸਾਰੇ ਰੀਡਰਸ ਨੂੰ ਇਹੀ ਹੈ ਐਕਸਾਈਟਮੈਂਟ ਕਿ ਇਹਦਾ ਨਾਮ, ਇਹ ਨਾਮ ਤੁਸਾਂ ਆਪ ਰੱਖ ਲੈਣਾ ਕਿਉਂ ਹੈ। ਇਹਦੇ ਪਿੱਛੇ ਮੇਰੇ ਦੋ ਰੀਜ਼ਨ ਸੀ। ਫਸਟ ਰੀਜ਼ਨ ਤਾਂ ਇਹ ਹੈ ਕਿ ਜਿਵੇਂ ਜੋ ਮੇਰੀ ਹੁਣ ਸਿਚੁਏਸ਼ਨ ਹੈ ਮੈਰਿਡ ਲਾਈਫ 'ਚ, ਕਿ ਮੈਂ ਆਪਣੇ ਪਿੱਛੇ ਨਾ ਤਾਂ ਹਸਬੈਂਡ ਦਾ ਨਾਮ ਲਗਾ ਸਕਦੀ ਹਾਂ, ਨਾ ਹੀ ਫਾਦਰ ਦਾ ਨਾਮ ਲਗਾ ਸਕਦੀ ਹਾਂ। ਸੋ ਇੱਕ ਔਰਤ ਦਾ ਨਾਮ ਉਹਦੇ ਹਸਬੈਂਡ ਤੋਂ ਬਿਨਾਂ ਵੀ ਅਧੂਰਾ ਹੈ ਅਤੇ ਫਾਦਰ ਤੋਂ ਬਿਨਾਂ ਵੀ ਅਧੂਰਾ ਹੀ ਹੁੰਦਾ ਹੈ। ਸੋ ਮੈਂ ਇਹ ਸੋਚਿਆ ਸੀ ਕਿ ਜਦ ਮੇਰਾ ਆਪਣਾ ਨਾਮ ਹੀ, ਮੈਂ ਕਵਿਤਾ 'ਚ ਵੀ ਦੱਸਿਆ ਹੈ, ਟਾਈਟਲ ਕਵਿਤਾ ਜੋ ਇਸਦੀ ਹੈ ਨਾਮ ਤੁਸਾਂ ਆਪ ਰੱਖ ਲੈਣਾ, ਉਸਦੇ ਵਿੱਚ ਵੀ ਇਸ ਚੀਜ਼ ਦਾ ਜ਼ਿਕਰ ਕੀਤਾ ਕਿ ਜਦ ਮੈਂ ਆਪ, ਮੇਰਾ ਆਪਣਾ ਹੀ ਨਾਮ ਅਧੂਰਾ ਹੈ ਤਾਂ ਫਿਰ ਮੈਂ ਬੁੱਕ ਦਾ ਨਾਮ ਕਿੱਦਾਂ ਰੱਖ ਸਕਦੀ ਹਾਂ। ਪਹਿਲਾ ਰੀਜ਼ਨ ਇਹ ਸੀ ਕਿ ਨਾਮ ਤੁਸਾਂ ਆਪ ਰੱਖ ਲੈਣਾ, ਅਤੇ ਦੂਜਾ ਰੀਜ਼ਨ ਇਹ ਸੀ ਕਿ ਮੇਰੀ ਆਪਣੀ ਸੋਚ ਇਹ ਹੈ ਕਿ ਹਰ ਇੱਕ ਇਨਸਾਨ ਦਾ ਆਪਣੀ ਸੋਚ ਅਤੇ ਆਪਣਾ ਵੱਖ-ਵੱਖ ਨਜ਼ਰੀਆ ਹੁੰਦਾ ਹਰੇਕ ਹਰੇਕ ਇਨਸਾਨ ਦਾ।
ਹਾਂਜੀ।
ਅਤੇ ਮੈਂ ਇਹ ਜੋ ਕਵਿਤਾਵਾਂ ਲਿਖੀਆਂ ਨੇ, ਜੋ ਵੀ ਕਾਵਿ ਸੰਗ੍ਰਹਿ ਮੇਰਾ, ਇਹ ਮੈਂ ਆਪਣੀ ਸੋਚ ਅਤੇ ਨਜ਼ਰੀਏ ਨਾਲ ਲਿਖੀ ਹੈ।
ਹਾਂਜੀ,
ਮੈਂ ਜ਼ਿਆਦਾਤਰ ਇਹਦੇ ਵਿੱਚ ਫੀਲਿੰਗਸ ਪਾਈਆਂ ਨੇ, ਕਿਉਂਕਿ ਮੈਂ ਜ਼ਿਆਦਾ ਫੀਲਿੰਗਸ 'ਤੇ ਲਿਖਦੀ ਹਾਂ। ਅਤੇ
ਕਿਹਾ ਜਾ ਸਕਦਾ ਹੈ ਕਿ ਇਹ ਤੁਹਾਡੀ ਲਾਈਫ 'ਤੇ ਆਧਾਰਿਤ ਹੈ।
ਹਾਂ ਹਾਂ ਕਿਹਾ ਜਾ ਸਕਦਾ ਵੈਸੇ ਲਾਈਫ 'ਤੇ ਵੀ ਆਧਾਰਿਤ ਹੈ, ਬਾਕੀ ਸਮਾਜ ਵਿੱਚ ਜੋ ਔਰਤ ਨਾਲ ਜੋ ਜ਼ੁਲਮ ਹੁੰਦੇ ਨੇ ਉਹਦੇ 'ਤੇ ਵੀ ਹੈ।
ਠੀਕ ਹੈ, ਤੇ ਫਿਰ ਸਾਰੀਆਂ ਸਪੈਸ਼ਲੀ ਔਰਤਾਂ ਨੂੰ ਇਹ ਬੁੱਕ ਜਿਹੜੀ ਆ ਪੜ੍ਹਨੀ ਚਾਹੀਦੀ ਆ, ਤੇ ਇਹਦੇ ਵਿੱਚੋਂ ਕੀ ਇੰਸਪਾਇਰੇਸ਼ਨ ਮਿਲੂਗਾ ਔਰਤਾਂ ਨੂੰ?
ਵੈਸੇ ਇਹ ਬੁੱਕ ਜੋ ਹੈ ਇਹ ਔਰਤ ਮਰਦ ਸੰਬੰਧਾਂ ਦੇ ਉਲਝੇ ਤਾਣੇ ਬਾਣੇ ਨੂੰ ਸਮਰਪਿਤ ਹੈ। ਮੈਂ ਇਹਦੇ ਵਿੱਚ ਮੈਂਸ਼ਨ ਵੀ ਕੀਤਾ ਹੈ, ਅਤੇ ਇਹ ਔਰਤ ਅਤੇ ਮਰਦ ਦੋਨਾਂ ਨੂੰ ਹੀ ਪੜ੍ਹਨੀ ਚਾਹੀਦੀ ਹੈ। ਇਹਦੇ ਵਿੱਚ ਉਹਨਾਂ ਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲੇਗਾ।
ਤੁਸੀਂ ਮੈਮ ਅਧੂਰਾ ਨਾਮ ਸ਼ਬਦ ਵਰਤਿਆ ਹੈ, ਮੈਂ ਜਾਣਨਾ ਚਾਹੁੰਦੀ ਹਾਂ ਕਿ ਉਹ ਕਿਉਂ ਅਧੂਰਾ ਹੈ?
ਜੀ, ਇਸ ਦੇ ਲਈ ਬਹੁਤ ਤੁਹਾਨੂੰ ਪਿੱਛੇ ਜਾਣਾ ਪਵੇਗਾ ਮੇਰੀ ਲਾਈਫ ਦੇ ਵਿੱਚ, ਕਿਉਂਕਿ ਬਹੁਤ ਕੁਛ ਝੱਲਿਆ ਹੋਇਆ ਮੈਂ ਅਤੇ ਇਸ ਉੱਪਰ ਮੈਂ ਆਪਣੀ ਇੱਕ ਸਵੈ ਜੀਵਨੀ ਵੀ ਲਿਖੀ ਹੋਈ ਹੈ, ਜਿਸ ਦਾ ਟਾਈਟਲ ਹੈ ਦੂਜਾ ਤਲਾਕ।
ਠੀਕ ਹੈ
ਤੁਸੀਂ ਉਹ ਜ਼ਰੂਰ ਪੜ੍ਹਨਾ ਅਤੇ ਤੁਹਾਨੂੰ ਸਾਰਾ ਸਟਰਗਲ ਪਤਾ ਲੱਗ ਜਾਏਗਾ।
ਮੈਮ, ਤੁਸੀਂ ਕਾਵਿ ਸੰਗ੍ਰਹਿ ਤੋਂ ਇਲਾਵਾ ਵੀ ਹੋਰ ਕੁਛ ਲਿਖਿਆ ਹੈ ਨਾ, ਉਹਦੇ ਬਾਰੇ ਵੀ ਸਾਨੂੰ ਦੱਸੋ।
ਹਾਂਜੀ ਬਿਲਕੁਲ, ਮੈਂ ਇਹ ਕਾਵਿ ਸੰਗ੍ਰਹਿ ਤਾਂ ਫਸਟ ਟਾਈਮ ਹੁਣੇ ਹੀ ਕੱਢਿਆ ਅਫੀਸ਼ੀਅਲੀ। ਵੈਸੇ ਮੇਰੀਆਂ ਰਚਨਾਵਾਂ ਬਹੁਤ ਪਾਠਕਾਂ ਨੇ ਪ੍ਰਤੀਲਿਪੀ ਐਪ 'ਤੇ ਔਨਲਾਈਨ ਪੜ੍ਹੀਆਂ ਹੋਈਆਂ ਨੇ ਅਤੇ ਉਹਦੇ ਵਿੱਚ ਮੈਂ ਸਵੈ ਜੀਵਨੀ ਵੀ ਲਿਖੀ ਹੋਈ ਹੈ ਆਪਣੀ ਅਤੇ ਚਾਰ ਪੰਜ ਨੋਵਲ ਲਿਖੇ ਹੋਏ ਨੇ, ਸਾਰੇ ਫੋਨ 'ਤੇ ਹੀ ਲਿਖੇ ਨੇ।
ਠੀਕ ਹੈ ਮੈਮ, ਮਤਲਬ ਸਾਨੂੰ ਔਨਲਾਈਨ ਜਾ ਕੇ ਪੜ੍ਹਨੇ ਪੈਣਗੇ।
ਜੀ ਬਿਲਕੁਲ, ਉੱਥੇ ਕਾਫੀ ਰੀਡਰਸ ਨੇ ਮੇਰੇ, ਵੀਹ ਲੱਖ ਤੋਂ ਉੱਪਰ ਰੀਡਰਸ ਪੜ੍ਹ ਰਹੇ ਨੇ ਮੈਨੂੰ।
ਮੈਮ, ਲਿਖਣਾ ਕਦੋਂ ਤੋਂ ਸਟਾਰਟ ਕੀਤਾ ਤੇ ਤੁਹਾਡੀ ਪਹਿਲੀ ਰਚਨਾ ਕਿਹੜੀ ਸੀ?
ਜੀ, ਲਿਖਣਾ ਮੈਂ ਐਕਚੁਅਲੀ ਨੌਵੀਂ ਦਸਵੀਂ ਤੋਂ ਹੀ ਸਟਾਰਟ ਕਰ ਦਿੱਤਾ ਸੀ, ਲਗਭਗ ਨਾਈਨਟੀ ਸੈਵਨ ਤੋਂ। ਅਤੇ ਮੇਰੀ ਫਸਟ ਰਚਨਾ ਜਿਹੜੀ ਬੁੱਕ ਦੇ ਵਿੱਚ ਹੈ ਪਰਵਰਦੀਗਾਰ, ਉਹ ਮੇਰੀ ਸਭ ਤੋਂ ਪਹਿਲੀ ਰਚਨਾ ਹੈ ਅਤੇ ਉਹ ਇੱਕ ਗਜ਼ਲ ਦੇ ਰੂਪ ਵਿੱਚ ਹੈ। ਬੁੱਕ ਦੇ ਵਿੱਚ ਪਹਿਲੀ ਰਚਨਾ ਉਹੀ ਹੈ ਜਿਹੜੀ ਮੈਂ ਦਸਵੀਂ 'ਚ ਪਹਿਲੀ ਵਾਰੀ ਲਿਖੀ ਸੀ।
ਤੇ ਦੋਸਤੋ, ਜਿੱਥੇ ਅੱਜ ਨੌਵੀਂ ਦਸਵੀਂ ਦੇ ਬੱਚੇ ਹਰ ਵੇਲੇ ਮੋਬਾਈਲ ਯੂਜ਼ ਕਰਦੇ ਆ ਜਾਂ ਬੱਚੇ ਨਸ਼ਿਆਂ ਵਰਗੀਆਂ ਮਾੜੀਆਂ ਆਦਤਾਂ 'ਚ ਪੈ ਰਹੇ ਆ, ਉੱਥੇ ਮੈਮ ਇੱਕ ਐਸੀ ਸ਼ਖਸੀਅਤ ਹਨ ਜਿਨ੍ਹਾਂ ਨੇ ਨੌਵੀਂ ਦਸਵੀਂ ਦੇ ਵਿੱਚ ਹੀ ਆਪਣੀ ਕਲਾ ਨੂੰ ਬਾਹਰ ਲਿਆਉਣਾ ਸ਼ੁਰੂ ਕਰ ਦਿੱਤਾ। ਤੇ ਮੈਮ, ਤੁਹਾਡੀ ਜਿਹੜੀ ਪਹਿਲੀ ਰਚਨਾ ਸੀ ਜੋ ਤੁਸੀਂ ਦਸਵੀਂ ਕਲਾਸ ਦੇ ਵਿੱਚ ਲਿਖੀ ਸੀ, ਮੈਂ ਮੈਮ ਉਹ ਸੁਣਨਾ ਚਾਹੁੰਦੀ ਹਾਂ ਚਾਰ ਲਾਈਨਾਂ।
ਜੀ। ਜੀ। ਜੀ ਜੀ ਜ਼ਰੂਰ। ਉਸ ਦੀਆਂ ਲਾਈਨਾਂ ਕੁਝ ਕੁਝ ਇੰਝ ਨੇ: ਮੇਰੇ ਬੁੱਲ੍ਹਾਂ 'ਤੇ ਆਇਆ ਗੀਤ ਵੀ ਅੰਗਾਰ ਬਣ ਜਾਵੇ, ਮੇਰੇ ਬੁੱਲ੍ਹਾਂ 'ਤੇ ਆਇਆ ਗੀਤ ਵੀ ਅੰਗਾਰ ਬਣ ਜਾਵੇ, ਉਹ ਕੌੜੇ ਬੋਲ ਵੀ ਬੋਲੇ ਤਾਂ ਉਹ ਫਨਕਾਰ ਬਣ ਜਾਵੇ। ਮੇਰਾ ਜੇ ਦਿਲ ਵੀ ਰੋਵੇ ਤਾਂ ਜ਼ਮਾਨਾ ਕੋਸਦਾ ਮੈਨੂੰ, ਮੇਰਾ ਜੇ ਦਿਲ ਵੀ ਰੋਵੇ ਤਾਂ ਜ਼ਮਾਨਾ ਕੋਸਦਾ ਮੈਨੂੰ, ਉਹਦੇ ਤਾਂ ਹੰਝੂਆਂ ਤੋਂ ਮੋਤੀਆਂ ਦਾ ਹਾਰ ਬਣ ਜਾਵੇ।
ਮੈਮ, ਤੁਹਾਡੀ ਰਚਨਾ ਸੁਣ ਕੇ ਮੈਨੂੰ ਨਾ ਲੱਗਦਾ ਹੈ ਕਿ ਮੈਨੂੰ ਤੁਹਾਡੀ ਬੁੱਕ ਤੇ ਤੁਹਾਡੀਆਂ ਰਚਨਾਵਾਂ ਜ਼ਰੂਰ ਪੜ੍ਹਨੀਆਂ ਪੈਣਗੀਆਂ, ਕਿਉਂਕਿ ਜੋ ਤੁਸੀਂ ਦਸਵੀਂ ਕਲਾਸ ਦੇ ਵਿੱਚ ਇੰਨਾ ਵਧੀਆ ਲਿਖ ਸਕਦੇ ਆ ਤੇ ਹੁਣ ਤਾਂ ਮੈਚੁਰਿਟੀ ਲੈਵਲ ਜਿਹੜਾ ਉਹ ਬਹੁਤ ਵਧੀਆ ਹੋ ਚੁੱਕਾ ਹੋਵੇਗਾ ਨਾ।
<laughs> ਜੀ, thank
ਤੁਸੀਂ ਮੈਮ ਦਸਵੀਂ ਦੇ ਵਿੱਚ ਪਹਿਲੀ ਰਚਨਾ ਲਿਖੀ ਸੀ ਨਾ, ਬਹੁਤ ਸੋਹਣਾ ਲਿਖਿਆ ਸੀ ਤੁਸੀਂ, ਉਹ ਉਸ ਟਾਈਮ ਦੇ ਹਾਲਾਤਾਂ 'ਤੇ ਆਧਾਰਿਤ ਹੋਵੇਗਾ ਨਾ।
thank ਜੀ।
ਉਸ ਟਾਈਮ ਤੋਂ ਲੈ ਕੇ ਹੁਣ ਤੱਕ ਤੁਸੀਂ ਆਪਣੀ ਰਚਨਾਵਾਂ ਵਿੱਚ ਕਿੰਨਾ ਕੁ ਫਰਕ ਦੇਖਿਆ?
ਆ ਬਹੁਤ ਵੱਡਾ ਫਰਕ ਦੇਖਦੀ ਹਾਂ ਹੁਣ ਤੱਕ ਮੈਂ, ਕਿਉਂਕਿ ਉਹ ਸੀ ਮੈਰਿਡ ਲਾਈਫ ਤੋਂ ਪਹਿਲਾਂ ਦੀਆਂ ਰਚਨਾਵਾਂ, ਥੋੜ੍ਹਾ ਉਹਦੇ ਵਿੱਚ ਉਦੋਂ ਦੇ ਹਾਲਾਤ ਸੀ। ਮੈਂ ਵੈਸੇ ਆਮ ਲੋਕਾਂ ਤੋਂ ਪ੍ਰੇਰਿਤ ਹੋਈ ਹਾਂ, ਆਮ ਲੋਕਾਂ ਦੇ ਦੁੱਖ ਦੇਖੇ ਜਦੋਂ, ਉਹਨਾਂ ਨੂੰ ਆਪਣੀਆਂ ਰਚਨਾਵਾਂ 'ਚ ਲਿਆਂਦਾ। ਅਤੇ ਉਸ ਤੋਂ ਬਾਅਦ ਮੈਰਿਡ ਲਾਈਫ ਤੋਂ ਬਾਅਦ ਬਹੁਤ ਸਾਰੀਆਂ ਪ੍ਰੋਬਲਮਸ ਆਉਣ ਲੱਗੀਆਂ ਅਤੇ ਉਸ ਤੋਂ ਬਾਅਦ ਮੈਂ ਉਹਦੇ 'ਤੇ ਜ਼ਿਆਦਾ ਬੇਸਡ ਲਿਖੀਆਂ, ਜੋ ਕਿ ਬਾਕੀ ਪਾਠਕਾਂ ਨਾਲ ਵੀ ਰਿਲੇਟਡ ਸੀ।
ਤੇ ਇਸ ਤੋਂ ਇਲਾਵਾ ਮੈਮ, ਤੁਹਾਡੀ ਲਾਈਫ ਦੇ ਵਿੱਚ ਕੋਈ ਖਾਸ ਐਸੀ ਸ਼ਖਸੀਅਤ ਜਿਹਨੇ ਤੁਹਾਨੂੰ ਮੋਟੀਵੇਟ ਕੀਤਾ ਹੋਵੇ ਇਹ ਰਚਨਾਵਾਂ ਲਿਖਣ ਲਈ?
ਜੀ। ਬਿਲਕੁਲ ਬਿਲਕੁਲ, ਦੋ ਹਜ਼ਾਰ ਸਤਾਰਾਂ 'ਚ ਮੇਰੀ ਮੁਲਾਕਾਤ ਹੋਈ ਸੀ ਰਾਜ ਹੀਓ ਜੀ ਨਾਲ, ਜੋ ਕਿ ਹੁਣ ਮੇਰੇ ਬਹੁਤ ਹੀ ਅਜ਼ੀਜ਼ ਦੋਸਤ ਵੀ ਨੇ, ਉਹ ਬਹੁਤ ਹੀ ਵਧੀਆ ਰਾਈਟਰ ਵੀ ਨੇ ਉਹ ਅਤੇ ਅਧਿਆਪਕ ਵੀ ਨੇ। ਉਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ, ਮੈਨੂੰ ਬਹੁਤ ਮੋਟੀਵੇਟ ਕੀਤਾ, ਇਹਦੇ ਲਈ ਅੱਗੇ ਲਿਆਂਦਾ। ਨਿਊਜ਼ਪੇਪਰ ਵਿੱਚ ਉਹਨਾਂ ਨੇ ਮੇਰੀਆਂ ਰਚਨਾਵਾਂ ਭੇਜੀਆਂ ਅਤੇ ਜਿਸ ਦਾ ਮੈਨੂੰ ਬਹੁਤ ਵਧੀਆ ਰਿਮਾਰਕਸ ਮਿਲੇ।
ਮੈਮ, ਤੁਹਾਡੀਆਂ ਰਚਨਾਵਾਂ ਦੀ ਗੱਲ ਕਰਦੇ ਹਾਂ ਤਾਂ ਤੁਹਾਡੀਆਂ ਕਿਹੜੀਆਂ-ਕਿਹੜੀਆਂ ਰਚਨਾਵਾਂ ਹਨ, ਕਿੰਨਾ ਕੁ ਤੁਸੀਂ ਲਿਖ ਚੁੱਕੇ ਆ ਹੁਣ ਤੱਕ?
ਰਚਨਾਵਾਂ ਦੇ ਵਿੱਚ ਗੱਲ ਕਰੀਏ ਤਾਂ ਮੇਰੀਆਂ ਸੋਲਾਂ ਸਤਾਰਾਂ ਸਤਾਰਾਂ ਸੌ ਰਚਨਾਵਾਂ ਹੋ ਚੁੱਕੀਆਂ ਨੇ। ਉਹ ਕਵਿਤਾ, ਨਜ਼ਮ, ਗਜ਼ਲ ਇਹਦੇ ਵਿੱਚ ਸਾਰੀਆਂ ਨੇ ਅਤੇ ਉਸ ਤੋਂ ਇਲਾਵਾ ਮੈਂ ਸੱਤ ਅੱਠ ਨੋਵਲ ਵੀ ਲਿਖੇ ਨੇ ਅਤੇ ਕਹਾਣੀਕਾਰ ਵੀ ਹਾਂ ਮੈਂ, ਨਾਵਲਕਾਰ ਵੀ ਹਾਂ ਅਤੇ ਫਿਲਮ ਲਿਖੀ ਹੋਈ ਹੈ ਇੱਕ, ਉਹਦੇ ਲਈ ਵੀ ਦੇਖੋ ਜੇ ਕੋਈ ਵਧੀਆ ਮਤਲਬ ਮੌਕਾ ਮਿਲਿਆ ਤਾਂ ਜ਼ਰੂਰ ਕਰਾਂਗੇ।
ਅੱਛਾ ਜੀ।
ਪਾਠਕਾਂ ਦੀ ਬਹੁਤ ਇੱਛਾ ਕਿ ਮੈਂ ਉਸ 'ਤੇ ਫਿਲਮ ਬਣਾਵਾਂ ਨਾਵਲ, ਬਹੁਤ ਪਸੰਦ ਕੀਤਾ ਗਿਆ ਉਹ ਪਾਠਕਾਂ ਵੱਲੋਂ। ਜੀ।
ਤੇ ਇਹ ਇੱਕ ਆਪਣੇ ਪ੍ਰੋਫੈਸ਼ਨ ਦੇ ਨਾਲ ਨਾਲ ਤੁਸੀਂ ਇੱਕ ਸਿੰਗਲ ਮਦਰ ਵੀ ਹੋ, ਘਰ ਦੀਆਂ ਵੀ ਜ਼ਿੰਮੇਵਾਰੀਆਂ ਹੁੰਦੀਆਂ ਬਹੁਤ ਸਾਰੀਆਂ ਨਾ, ਇਹ ਸਾਰਾ ਕੁਝ ਤੁਸੀਂ ਮੈਨੇਜ ਕਿੱਦਾਂ ਕਰਦੇ ਹੋ, ਆਪਣੇ ਸ਼ੌਂਕ ਲਈ ਕਿੱਦਾਂ ਟਾਈਮ ਕੱਢਦੇ ਹੋ?
ਜੀ। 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 ਜੀ, ਬਿਲਕੁਲ। ਮੈਂ ਸੋਚਦੀ ਹਾਂ ਕਿ ਬੰਦੇ 'ਚ ਕੰਮ ਕਰਨ ਦਾ ਜਜ਼ਬਾ ਹੋਵੇ ਤਾਂ ਕੁਛ ਵੀ ਕਰ ਸਕਦਾ। ਚੌਵੀ ਘੰਟੇ 'ਚੋਂ ਜੇ ਤੁਹਾਡੇ ਕੋਲ ਚੌਵੀ ਘੰਟੇ ਵੀ ਟਾਈਮ ਨਹੀਂ ਹੈ ਤਾਂ ਵੀ ਉਹ ਟਾਈਮ ਕੱਢ ਲਵੇਗਾ। <laughs> ਬਸ ਉਹ ਮੇਰਾ ਜਜ਼ਬਾ ਕੁਛ ਇੱਦਾਂ ਦਾ ਕਿ ਮੈਂ ਕਦੇ ਬੈਠ ਕੇ ਨਹੀਂ ਦੇਖਿਆ ਕਿਸੇ ਵੀ ਕੰਮ ਲਈ, ਹਮੇਸ਼ਾ ਇੱਕ ਮਰਦ ਵਾਂਗ ਹੀ ਕੰਮ ਕੀਤਾ ਮੈਂ।
ਹਾਂ। ਇਹ ਇੱਕ ਇੰਸਪਾਇਰੇਸ਼ਨ ਆ ਉਹਨਾਂ ਔਰਤਾਂ ਵਾਸਤੇ, ਆਪਣੇ ਘਰੇਲੂ ਕੰਮਾਂ ਦੇ ਬੋਝ ਥੱਲੇ ਦੱਬ ਜਾਂਦੀਆਂ, ਆਪਣੇ ਸ਼ੌਂਕ ਜਿਹੜੇ ਆ ਉਹ ਖਤਮ ਕਰ ਦਿੰਦੀਆਂ ਆ। ਵਿਆਹ ਤੋਂ ਪਹਿਲਾਂ ਕੁਛ ਸ਼ੌਂਕ ਹੁੰਦੇ ਆ, ਉਹ ਵਿਆਹ ਤੋਂ ਬਾਅਦ ਉਹਨਾਂ ਨੂੰ ਖਤਮ ਕਰ ਦਿੰਦੀਆਂ। ਇਹ ਉਹਨਾਂ ਔਰਤਾਂ ਲਈ ਇੱਕ ਇੰਸਪਾਇਰੇਸ਼ਨ ਹਨ ਮੈਮ। ਤੇ ਮੈਮ, ਤੁਹਾਨੂੰ ਕੀ ਲੱਗਦਾ ਕਿ ਜਦੋਂ ਤੁਸੀਂ ਲਿਖਣ ਬੈਠਦੇ ਹੋ, ਕਿਹੜਾ ਟਾਈਮ ਤੁਹਾਨੂੰ ਲੱਗਦਾ ਹੈ ਕਿ ਵਧੀਆ ਟਾਈਮ ਹੈ ਲਿਖਣ ਵਾਸਤੇ?
ਬਿਲਕੁਲ, ਮੈਨੂੰ ਵੈਸੇ ਰਾਤ ਦਾ ਟਾਈਮ ਵਧੀਆ ਲੱਗਦਾ ਕਿਉਂਕਿ ਬਿਲਕੁਲ ਸ਼ਾਂਤ ਮਾਹੌਲ ਹੁੰਦਾ, ਆਸੇ ਪਾਸੇ ਕੋਈ ਅੜਚਨ ਨਹੀਂ ਆਉਂਦੀ, ਕੋਈ ਸ਼ੋਰ ਨਹੀਂ ਹੁੰਦਾ। ਅਤੇ ਤੁਹਾਨੂੰ ਹੈਰਾਨੀ ਵਾਲੀ ਗੱਲ ਇਹ ਦੱਸਾਂਗੀ ਕਿ ਸੁੱਤਿਆਂ ਪਿਆਂ ਮੇਰੇ ਦਿਮਾਗ 'ਚ ਰਚਨਾਵਾਂ ਬਣਦੀਆਂ ਨੇ ਜ਼ਿਆਦਾਤਰ। ਜਦੋਂ ਮੈਂ ਸੌਂ ਰਹੀ ਹੁੰਦੀ ਹਾਂ ਉਦੋਂ ਰਚਨਾ ਬਣ ਜਾਂਦੀ, ਕੋਈ ਦਿਮਾਗ ਵਿੱਚ ਇੱਦਾਂ ਦੀ ਲਿਖਤ ਆ ਜਾਂਦੀ ਤਾਂ ਮੈਂ ਫੋਨ ਚੱਕਦੀ ਅਤੇ ਫੋਨ ਦੇ ਵਿੱਚ ਹੀ ਟਾਈਪ ਕਰ ਲੈਂਦੀ ਉਸੇ ਟਾਈਮ।
ਟਾਈਪ ਕਰ ਲੈਂਦੇ। ਮੈਮ ਇੰਨਾ ਆਪਣੇ ਰਚਨਾਵਾਂ ਦੇ ਵਿੱਚ ਇੰਨਾ ਕੁ ਡੂੰਘਾ ਉਤਰ ਚੁੱਕੇ ਆ ਕਿ ਮੈਮ ਨੂੰ ਸੁੱਤੇ ਪਿਆਂ ਨੂੰ ਵੀ ਉਹਨਾਂ ਦੇ ਹੀ ਥਾਟ ਆਉਂਦੇ ਆ।
<laughs> ਬਿਲਕੁਲ।
ਮੈਮ, ਇੱਕ ਕੁਐਸਚਨ ਜਿਹੜਾ ਤੁਹਾਡੇ ਕੋਲ ਮੈਂ ਪਰਸਨਲੀ ਵੀ ਪੁੱਛਣਾ ਚਾਹੁੰਦੀ ਸੀ ਤੇ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਹੋਣਗੇ ਕਿ ਤੁਸੀਂ ਜੋ ਰਚਨਾਵਾਂ ਲਿਖਦੇ ਹੋ ਉਹਨਾਂ ਦੇ ਵਿੱਚ ਕੀ ਸੰਦੇਸ਼ ਤੁਸੀਂ ਲੋਕਾਂ ਨੂੰ ਦੇਣਾ ਚਾਹੁੰਦੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ, ਜਾਂ ਤੁਹਾਡਾ ਲਿਖਣ ਦਾ ਉਦੇਸ਼ ਕੀ ਹੈ ਉਹਨਾਂ ਦਾ?
ਜੀ। ਜਦੋਂ ਵੀ ਮੈਂ ਕਿਸੇ ਔਰਤ ਦਾ ਦਰਦ ਦੇਖਦੀ ਹਾਂ ਜਾਂ ਮਰਦ ਦਾ ਦਰਦ ਹੋਵੇ, ਉਹਨੂੰ ਮੈਂ ਬਿਆਨ ਕਰਨਾ ਚਾਹੁੰਦੀ ਹਾਂ। ਕਈ ਚੀਜ਼ਾਂ ਆਪਾਂ ਨਾ ਕਵਿਤਾਵਾਂ ਦੇ ਵਿੱਚ ਬਿਆਨ ਨਹੀਂ ਕਰ ਪਾਉਂਦੇ ਉਸ ਹਿਸਾਬ ਨਾਲ, ਅਤੇ ਮੈਂ ਉਹਨਾਂ ਚੀਜ਼ਾਂ ਨੂੰ ਸਾਹਮਣੇ ਲਿਆਉਣਾ ਚਾਹੁੰਦੀ। ਮੀਨਸ ਕਹਿ ਲਓ ਕਿ ਚੀਕ ਤਾਂ ਆਪਾਂ ਨੂੰ ਸੁਣ ਜਾਂਦੀ ਕਿਸੇ ਦੀ, ਪਰ ਚੀਸ ਨਹੀਂ ਸੁਣਦਾ ਕੋਈ, ਅਤੇ ਉਹ ਚੀਸ ਮੈਂ ਬਿਆਨ ਕਰਨਾ ਚਾਹੁੰਦੀ ਕਵਿਤਾਵਾਂ ਦੇ ਵਿੱਚ। ਜਿਵੇਂ ਮੇਰਾ ਇੱਕ ਲਿਖਤ ਸੀ ਮੇਰੀ, ਇੱਕ ਬਲਾਤਕਾਰ ਪੀੜਤ ਔਰਤ ਜਦੋਂ ਲਿਬਾਸ ਪਹਿਨ ਕੇ ਸੜਕ ਸੜਕ 'ਤੇ ਨਿਕਲਦੀ ਹੈ ਤਾਂ ਉਸਨੂੰ ਆਪਣੇ ਕੱਪੜਿਆਂ 'ਚ ਵੀ ਨਗਨਤਾ ਦਾ ਅਹਿਸਾਸ ਹੁੰਦਾ ਹੈ। ਕਿਉਂ ਹੁੰਦਾ ਹੈ? ਕਿਉਂਕਿ ਹਰ ਸੜਕ ਛਾਪ ਫਿਰ ਆਪਣੀ ਨਜ਼ਰ ਨਾਲ ਉਸਦਾ ਬਲਾਤਕਾਰ ਕਰਦਾ ਹੈ।
ਮੈਂ ਸੋਚਦੀ ਹਾਂ ਕਿ ਜਦੋਂ ਕੋਈ ਬਲਾਤਕਾਰ ਪੀੜਤ ਔਰਤ ਇਹ ਵਾਲਾ ਲਿਖਤ ਪੜ੍ਹੂਗੀ ਮੇਰੀ, ਤਾਂ ਉਹਨੂੰ ਬੜਾ ਸਕੂਨ ਮਿਲੇਗਾ। ਉਹ ਸੋਚੇਗੀ ਕਿ ਕਿਸੇ ਨੇ ਮੇਰੇ ਬਾਰੇ ਇਹ ਗੱਲ ਸੋਚੀ ਹੈ।
ਹਾਂਜੀ।
ਤੇ ਬਸ ਮੈਂ ਆਪਣੀਆਂ ਰਚਨਾਵਾਂ 'ਚ ਮੈਨੂੰ ਇਹ ਹੁੰਦਾ ਕਿ ਕਿਉਂਕਿ ਮੈਂ ਖੁਦ ਬੇਸਿਕ ਮੇਰੀ ਨੇਚਰ ਹੈਗੀ ਸੈਂਸਟਿਵ, ਮੈਂ ਬਹੁਤ ਇਮੋਸ਼ਨਲ ਹਾਂ, ਉਹਦੇ ਅਕੋਰਡਿੰਗ ਹੀ ਮੇਰੀ ਸਾਰੀਆਂ ਲਿਖਤਾਂ ਨੇ। ਕਿਸੇ ਦੀਆਂ ਫੀਲਿੰਗਸ ਨੂੰ ਬਾਹਰ ਕੱਢਣਾ, ਮੈਂ ਨਹੀਂ ਦੇਖਦੀ ਕਿ ਕੀ ਸਹੀ ਆ ਜਾਂ ਕੀ ਗਲਤ ਆ, ਮੈਂ ਜਦੋਂ ਜਿੱਥੇ ਜੋ ਸੋਚਿਆ ਉਹ ਲਿਖ ਦਿੰਦੀ ਹਾਂ, ਉਹ ਜੋ ਫੀਲ ਕੀਤਾ।
ਲਿਖ ਦਿੱਤਾ ਕਿ ਤੁਸੀਂ ਲੋਕਾਂ ਦਾ ਦਰਦ, ਲੋਕਾਂ ਦਾ ਦਰਦ ਜੋ ਆ ਤੁਸੀਂ ਉਹ ਆਪਣੀਆਂ ਲਿਖਤਾਂ 'ਚ ਬਿਆਨ ਕਰਨਾ ਚਾਹੁੰਦੇ ਹੋ।
ਜੀ ਬਿਲਕੁਲ, ਕਿਉਂਕਿ ਮੇਰੀ ਇਹਦੇ ਵਿੱਚ ਇੱਕ ਰਚਨਾ ਵੀ ਹੈ, ਬਲਾਤਕਾਰ ਮਰਦ ਦਾ ਵੀ ਹੁੰਦਾ, ਉਹਦੇ ਵਿੱਚ ਤੁਸੀਂ ਜ਼ਰੂਰ ਪੜ੍ਹਨਾ ਕਿ ਉਹਦੇ ਵਿੱਚ ਕੀ ਫੀਲਿੰਗਸ ਲਿਖੀਆਂ ਨੇ ਮੈਂ।
ਹਾਂ, ਮੈਂ ਮੈਂ ਮੈਨੂੰ ਬਹੁਤ ਜ਼ਿਆਦਾ ਐਕਸਾਈਟਮੈਂਟ ਆ ਤੁਹਾਡੀਆਂ ਰਚਨਾਵਾਂ ਪੜ੍ਹਨ ਦੀ ਤੇ ਮੈਂ ਜ਼ਰੂਰ ਪੜ੍ਹਾਂਗੀ।
ਜੀ ਜੀ, thank you.
ਤੁਸੀਂ ਤੁਹਾਡੀਆਂ ਰਚਨਾਵਾਂ ਦੇ ਵਿੱਚ ਮੈਨੂੰ ਲੱਗਦਾ ਮੈਮ ਔਰਤ ਦੇ ਦਰਦ ਦੇ ਨਾਲ ਨਾਲ ਤੁਸੀਂ ਮਰਦ ਦੇ ਦਰਦ ਦੀ ਵੀ ਗੱਲ ਕੀਤੀ ਹੈ ਨਾ।
ਜੀ
ਜ਼ਿਆਦਾਤਰ ਦੇਖਿਆ ਜਾਂਦਾ ਕਿ ਸਾਡੇ ਸਮਾਜ ਦੇ ਵਿੱਚ ਔਰਤਾਂ ਦਾ ਦਰਦ ਜਿਹੜਾ ਉਹ ਕਵੀ ਬਿਆਨ ਕਰਦੇ ਨੇ ਨਾ, ਪਰ ਤੁਸੀਂ ਮਰਦ ਦੇ ਦਰਦ ਦੀ ਗੱਲ ਕੀਤੀ ਹੈ।
ਜੀ।
ਕਿਸ ਤਰ੍ਹਾਂ ਦਾ ਦਰਦ ਤੁਸੀਂ ਉਹਨਾਂ ਦਾ ਪੇਸ਼ ਕਰਨਾ ਚਾਹੁੰਦੇ ਹੋ?
ਦੇਖੋ, ਉਹ ਵੀ ਰੱਬ ਦਾ ਹੀ ਇੱਕ ਰੂਪ ਹੁੰਦੇ ਨੇ, ਠੀਕ ਹੈ, ਕਿਉਂਕਿ ਦਰਦ ਸਾਰਿਆਂ ਨੂੰ ਹੀ ਹੁੰਦਾ, ਕੋਈ ਦਿਖਾਉਂਦਾ ਕੋਈ ਨਹੀਂ ਦਿਖਾਉਂਦਾ। ਜਿਵੇਂ ਮਰਦ ਬਾਰੇ ਸਾਰੇ ਕਹਿ ਦਿੰਦੇ ਕਿ ਮਰਦ ਤਾਂ ਸਹਿ ਲੈਂਦਾ ਹੈ, ਪਰ ਇਹ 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 ਇੱਦਾਂ ਆ ਕਿ ਉਹ ਦਿਖਾਉਂਦੇ ਨਹੀਂ, ਉਹ ਮਰਦ ਬਣ ਕੇ ਦੱਸਣਾ ਚਾਹੁੰਦੇ ਨੇ, ਜਾਂ ਫਿਰ ਲੋਕ ਉਹਨਾਂ ਨੂੰ ਕਹਿੰਦੇ ਨੇ ਕਿ ਇਹ ਤਾਂ ਮਰਦ ਹੈਗਾ, ਕਿਉਂ ਰੋ ਰਿਹਾ ਇਹ, ਇਹ ਤਾਂ ਮਰਦ ਹੀ ਨਹੀਂ।
ਹਾਂਜੀ।
ਸੋ ਮੈਂ ਇਹਨਾਂ ਚੀਜ਼ਾਂ ਨੂੰ ਪੇਸ਼ ਕਰਨਾ ਚਾਹੁੰਦੀ ਹਾਂ, ਹਰ ਇੱਕ ਹਰ ਇੱਕ ਇਨਸਾਨ ਦਾ ਦਰਦ ਬਿਆਨ ਕਰਨਾ ਚਾਹੁੰਦੀ ਹਾਂ ਤਾਂ ਕਿ ਉਹਨਾਂ ਨੂੰ ਮੇਰੀਆਂ ਕਵਿਤਾਵਾਂ ਪੜ੍ਹ ਕੇ ਰਿਲੀਫ ਮਿਲੇ। ਜਿਵੇਂ ਮੈਂ ਭਰੂਣ ਹੱਤਿਆ ਦੀ ਗੱਲ ਕੀਤੀ ਹੈ ਵਿੱਚ ਕਵਿਤਾਵਾਂ ਦੇ, ਅਤੇ ਬਲਾਤਕਾਰ ਦੀ ਗੱਲ ਕੀਤੀ ਹੈ, ਤਲਾਕ ਦੀ ਗੱਲ ਕੀਤੀ ਹੈ, ਤਲਾਕਸ਼ੁਦਾ ਦੀ ਗੱਲ ਕੀਤੀ ਹੈ, ਉਹ ਸਾਰੀਆਂ ਫੀਲਿੰਗਸ ਨਾਲ ਲੈਸ ਆ ਪੂਰੀਆਂ, ਤਾਂ ਕਿ ਜਦੋਂ ਵੀ ਅਜਿਹਾ ਇਨਸਾਨ ਉਹਨਾਂ ਨੂੰ ਪੜ੍ਹੇ ਤਾਂ ਉਹਨਾਂ ਨੂੰ ਰਿਲੀਫ ਮਿਲੇ, ਉਹ ਆਪਣੀ ਜ਼ਿੰਦਗੀ 'ਚ ਅੱਗੇ ਵਧਣ ਦੀ ਕੋਸ਼ਿਸ਼ ਕਰਨ। ਮੇਰੀਆਂ ਕਵਿਤਾਵਾਂ 'ਚ ਇਹ ਆ ਕਿ ਨੈਗੇਟਿਵ ਵੇ ਨਾਲ ਲਿਖੀਆਂ ਪੋਜ਼ੀਟਿਵ ਚੀਜ਼ਾਂ ਨੇ, ਲਿਖੀਆਂ ਨੈਗੇਟਿਵ ਵੇ ਨਾਲ, ਪਰ ਹੈ ਉਹਦੇ ਵਿੱਚੋਂ ਪੋਜ਼ੀਟਿਵ ਸੰਦੇਸ਼ ਜਾਂਦਾ ਲੋਕਾਂ ਨੂੰ, ਠੀਕ ਹੈ।
ਹੂੰ। ਪੋਜ਼ੀਟਿਵ।
ਅਤੇ ਬਸ ਇਹੀ ਮੇਰਾ ਮਨੋਰਥ।
ਸਮਾਜਿਕ ਬੁਰਾਈਆਂ ਜੋ ਆ ਉਹਨਾਂ 'ਤੇ ਤੁਸੀਂ ਲਿਖਿਆ, ਜੋ ਸਮਾਜਿਕ ਬੁਰਾਈਆਂ।
ਜੀ ਜੀ ਬਿਲਕੁਲ, ਮੈਂ ਮੰਨਦੀ ਹਾਂ ਕਿ ਸਾਰੇ ਮਰਦ ਗਲਤ ਨਹੀਂ ਹੁੰਦੇ, ਸਾਰੀਆਂ ਔਰਤਾਂ ਸਹੀ ਨਹੀਂ ਹੁੰਦੀਆਂ।
ਤੇ ਮੈਮ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਜੋ ਤੁਹਾਡੀ ਲਾਈਫ ਦੇ ਵਿੱਚ ਸਟਰਗਲ ਰਿਹਾ ਹੋਵੇਗਾ, ਉਹਨਾਂ ਚੀਜ਼ਾਂ ਤੋਂ ਇੰਸਪਾਇਰ ਹੋ ਕੇ ਤੁਸੀਂ ਇਹ ਸਭ ਕੁਛ ਲਿਖਿਆ।
ਜੀ ਬਿਲਕੁਲ, ਬਹੁਤ ਜ਼ਿਆਦਾ ਸਟਰਗਲ ਰਿਹਾ ਮੇਰੀ ਲਾਈਫ ਦੇ ਵਿੱਚ। ਮੈਂ ਇਕੱਲਿਆਂ ਹੀ ਸਾਰਾ ਮੈਨੇਜ ਕੀਤਾ ਹੈ, ਆਪਣਾ ਘਰ ਬਣਾਇਆ ਅਤੇ ਉਸ ਤੋਂ ਬਾਅਦ ਸਟਰਗਲ ਹੁਣ ਵੀ ਚੱਲ ਹੀ ਰਿਹਾ ਮੇਰਾ। ਉਹ ਤੁਸੀਂ ਮੇਰੀ ਆਟੋਬਾਇਓਗ੍ਰਾਫੀ ਦੂਜਾ ਤਲਾਕ ਵਿੱਚ ਜ਼ਰੂਰ ਪੜ੍ਹਨਾ ਕਿ ਕੀ ਕੀ ਸਟਰਗਲ ਕੀਤੇ ਨੇ ਮੈਂ।
ਇਨ ਫਿਊਚਰ ਤੁਸੀਂ ਕੀ ਚਾਹੁੰਦੇ ਆ, ਮਤਲਬ ਆਪਣੀ ਲਾਈਫ ਨੂੰ ਕਿਸ ਲੈਵਲ 'ਤੇ ਦੇਖਣਾ ਚਾਹੁੰਦੇ ਆ ਜਾਂ ਆਪਣੇ ਸ਼ੌਕ ਨੂੰ ਕਿਸ ਲੈਵਲ ਤੱਕ ਲੈ?
ਸ਼ੌਂਕ ਦੀ ਗੱਲ ਕਰੀਏ, ਸ਼ੌਂਕ ਦੇਖੋ ਨਾਲ ਨਾਲ ਜ਼ਿੰਦਗੀ ਦੇ ਚੱਲੀ ਜਾਂਦੇ ਨੇ। ਮੇਨ ਆ ਬੰਦੇ ਨੂੰ ਖੁਸ਼ ਰਹਿਣਾ ਬਹੁਤ ਜ਼ਰੂਰੀ ਹੈ।
ਖੁਸ਼ ਰਹਿ ਕੇ ਆਪਾਂ ਜਿਹੜੇ ਕੰਮ ਕਰ ਲੈਂਦੇ ਹਾਂ, ਉਹਦੇ ਵਿੱਚ ਬਹੁਤ ਹੀ ਜ਼ਿਆਦਾ ਪੋਜ਼ੀਟਿਵਿਟੀ ਆਉਂਦੀ ਹੈ। ਅੱਗੇ ਲਈ ਆਪਾਂ ਪੋਜ਼ੀਟਿਵ ਵੇ ਨਾਲ ਹੀ ਕੰਮ ਕਰਨਾ ਚਾਹੀਦਾ ਸਾਨੂੰ। ਇਹ ਨਹੀਂ ਕਿ ਆਪਾਂ ਪਾਸਟ ਬਾਰੇ ਸੋਚ ਕੇ ਦੁਖੀ ਹੁੰਦੇ ਰਹੀਏ ਅਤੇ ਆਪਾਂ ਸਾਰਿਆਂ ਕੋਲ ਆਪਣੇ ਦੁ ਦੁੱਖੜੇ ਰੋਈ ਜਾਈਏ, ਉਹਦੇ ਨਾਲ ਕੁਝ ਨਹੀਂ ਹੁੰਦਾ। ਆਪਾਂ ਨੂੰ ਸਮਾਈਲ ਨਾਲ ਹੀ ਸਾਰੇ ਕੰਮ ਸ਼ੁਰੂ ਕਰਨੇ ਚਾਹੀਦੇ।
ਤੇ
ਬਿਲਕੁਲ ਪੋਜ਼ੀਟਿਵ ਉਸਦਾ ਰਿਜ਼ਲਟ ਆਊਗਾ।
ਤੇ ਇੱਕ ਕੁਐਸਚਨ ਮੈਮ ਹੋਰ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਤੇ ਐਜ਼ ਅ ਸਿੰਗਲ ਮਦਰ ਤੁਹਾਨੂੰ ਕਦੇ ਪ੍ਰੋਬਲਮਸ ਵੀ ਫੇਸ ਆਉਂਦੀਆਂ ਆ ਕਿ ਇੱਕ ਜੋ ਪਿਤਾ ਨੇ ਫਰਜ਼ ਪੂਰੇ ਕਰਨੇ ਆ ਉਹ ਤੁਸੀਂ ਖੁਦ ਕਰ ਰਹੇ ਆ, ਇਹਨਾਂ ਚੀਜ਼ਾਂ ਨੂੰ ਲੈ ਕੇ ਕਿੰਨੀ ਕੁ ਪ੍ਰੋਬਲਮ ਤੁਹਾਨੂੰ ਫੇਸ ਆਉਂਦੀ?
ਜੀ। ਮੈਨੂੰ ਇਹਨਾਂ ਚੀਜ਼ਾਂ ਤੋਂ ਜਿਵੇਂ ਲੇਡੀਜ਼ ਬਹਿ ਜਾਂਦੀ ਨਾ ਕੰਮ ਛੱਡ ਕੇ ਕਿ ਹਾਏ ਇਹ ਤਾਂ ਮੇਰੇ ਤੋਂ ਨਹੀਂ ਹੋਣਾ, ਕਿ ਇਹ ਤਾਂ ਬਹੁਤ ਔਖਾ ਹੈ, ਤਾਂ ਮਤਲਬ ਬੰਦੇ ਤੋਂ ਬਿਨਾਂ ਮੈਂ ਕੰਮ ਨਹੀਂ ਕਰ ਸਕਦੀ।
ਹਮ।
ਮੇਰੀ ਅੱਜ ਦੀ ਸਿਚੁਏਸ਼ਨ ਇਹ ਹੈ ਕਿ ਮੇਰੇ ਨਾਲ ਦੇ ਜੋ ਕੁਲੀਗ ਨੇ ਜਾਂ ਮੇਰੀਆਂ ਫਰੈਂਡਸ ਨੇ, ਜੋ ਕਿ ਮੇਰੇ ਤੋਂ ਬਹੁਤ ਮੋਟੀਵੇਟ ਹੁੰਦੀਆਂ ਨੇ, ਉਹਨਾਂ ਨੂੰ ਮੈਂ ਗੱਡੀ ਸਿੱਖੀ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਮੈਂ ਲੈ ਕੇ ਜਾਂਦੀ ਹਾਂ ਆਪਣੇ ਨਾਲ, ਤਾਂ ਬਹੁਤ ਖੁਸ਼ ਹੁੰਦੀਆਂ ਨੇ ਕਿ ਜਦੋਂ ਉਹਨਾਂ ਦੇ ਹਸਬੈਂਡ ਉਹਨਾਂ ਨਾਲ ਨਹੀਂ ਹੁੰਦੇ ਅਤੇ <laughs> ਮੈਂ ਗੱਡੀ ਲੈ ਕੇ ਉਦੋਂ ਹੀ ਆ ਜਾਂਦੀ।
ਹਾਂਜੀ,
ਉਹਨਾਂ ਨੂੰ ਮੈਂ ਕਿਹਾ ਵੀ ਹੋਇਆ ਕਿ ਜਦੋਂ ਕੋਈ ਪ੍ਰੋਬਲਮ ਹੋਣੀ ਮੈਨੂੰ ਫੋਨ ਕਰਨਾ, ਕਿ ਮੈਂ ਉਦੋਂ ਹੀ ਪਹੁੰਚ ਜਾਊਂਗੀ।
ਦੱਸ ਦੇਣਾ
ਅਤੇ ਵਧੀਆ ਲੱਗਦਾ, ਮੈਨੂੰ ਨਹੀਂ ਲੱਗਦਾ ਕਿ ਇਹਦੇ ਵਿੱਚ ਕੋਈ ਨੀਵਾਂ ਹੋਣ ਵਾਲੀ ਗੱਲ ਆ ਜਾਂ ਕੋਈ ਲੋਕ ਕੀ ਕਹਿਣਗੇ। ਲੋਕੀ ਸੋਚ ਕੇ ਛੱਡ ਦਿੰਦੇ ਨੇ, ਆਪਾਂ ਉਹਨੂੰ ਫੜ ਕੇ ਬੈਠ ਜਾਂਦੇ ਹਾਂ ਕਿ ਨਹੀਂ ਉਹ ਸੋਚ ਰਿਹਾ ਸਾਡੇ ਬਾਰੇ। ਇਹੀ ਸਭ ਤੋਂ ਵੱਡਾ ਡਰ ਹੈ, ਇਹੀ ਔਰਤ ਨੂੰ ਕਮਜ਼ੋਰ ਕਰਦਾ।
ਕਿ ਲੋਕ ਕੀ ਕਹਿਣਗੇ, ਸਾਨੂੰ ਇਹ ਚੀਜ਼ਾਂ ਨਹੀਂ ਸੋਚਣੀਆਂ ਚਾਹੀਦੀਆਂ।
ਹਾਂ, ਇਹ ਸਭ ਤੋਂ ਵੱਡਾ ਡਰ ਹੈ ਅਤੇ ਇਹਨੂੰ ਆਪਣੇ ਮਨ 'ਚ ਨਹੀਂ ਬਿਠਾਉਣਾ ਚਾਹੀਦਾ। ਆਪਾਂ ਖੁੱਲ੍ਹ ਕੇ ਜੀਏ ਜ਼ਿੰਦਗੀ ਨੂੰ, ਖੁੱਲ੍ਹ ਕੇ ਪੋਜ਼ੀਟਿਵਿਟੀ ਨਾਲ ਕੰਮ ਕਰੀਏ ਤਾਂ ਡੈਫੀਨੇਟਲੀ ਪੋਜ਼ੀਟਿਵ ਰਿਜ਼ਲਟ ਆਉਣਗੇ।
ਜਿਹੜੀ ਮੈਮ ਤੁਹਾਡੀ ਹੁਣੇ-ਹੁਣੇ ਬੁੱਕ ਰਿਲੀਜ਼ ਹੋਈ ਹੈ, Naam Tusa App Rakh Laina, ਨਾਮ ਵੀ ਬਹੁਤ ਸੋਹਣਾ ਹੈ ਉਹਦਾ ਉਹਦਾ।
ਜੀ। <laughs> ਜੀ।
ਤੇ ਮੈਮ ਇਹਦੇ ਵਿੱਚੋਂ ਕਿਹੜੀ ਰਚਨਾ ਇੱਦਾਂ ਦੀ ਹੈ ਜਿਹੜੀ ਤੁਹਾਡੇ ਦਿਲ ਦੇ ਬਹੁਤ ਕਰੀਬ ਹੈ?
ਜੀ, ਵੈਸੇ ਬਹੁਤ ਸਾਰੀਆਂ ਰਚਨਾਵਾਂ ਮੇਰੇ ਦਿਲ ਦੇ ਕਰੀਬ ਨੇ, ਪਰ ਸਭ ਤੋਂ ਜ਼ਿਆਦਾ ਟਾਈਟਲ ਕਵਿਤਾ ਹੀ ਹੈ Naam Tusa App Rakh Laina।
ਸਾਡੇ ਨਾਲ ਚਾਰ ਲਾਈਨਾਂ ਸਾਂਝੀਆਂ ਕਰੋ।
ਜੀ ਬਿਲਕੁਲ। Naam Tusa App Rakh Laina, ਕਿਉਂ ਜੋ ਮੇਰੇ ਕੋਲ ਨਹੀਂ ਹੈ ਮੇਰਿਆਂ ਦਰਦਾਂ ਦੀ ਜਨਮ ਕੁੰਡਲੀ, ਨਾ ਹੀ ਮੈਂ ਇਸ ਦਰਦਾਂ ਦੇ ਸੰਗ੍ਰਹਿ ਨੂੰ ਨਾਮ ਦੇਣ ਲਈ ਕਢਵਾ ਸਕੀ ਹਾਂ ਨਾਮ ਦਾ ਪਹਿਲਾ ਅੱਖਰ। Naam Tusa App Rakh Laina, ਕਿਉਂ ਜੋ ਜਦੋਂ ਮੇਰੇ ਜ਼ਿਹਨ 'ਤੇ ਪੀੜਾਂ ਦਾ ਪਹਾੜ ਟੁੱਟਦਾ ਹੈ, ਉਦੋਂ ਨਾਮ ਨਾਮ ਤਾਂ ਮੈਂ ਆਪਣਾ ਵੀ ਭੁੱਲ ਜਾਂਦੀ ਹਾਂ। ਚੇਤੇ ਰਹਿੰਦਾ ਹੈ ਕੁਰਲਾਉਣਾ ਤੇ ਮਨ ਦੀਆਂ ਕੰਧਾਂ ਨੂੰ ਦਹਿਲਾਉਣਾ ਅਤੇ ਇਸ ਕੁਰਲਾਹਟ ਨੂੰ ਕਾਗਜ਼ ਦੀ ਹਿੱਕ 'ਤੇ ਲਾਉਣਾ। Naam Tusa App Rakh Laina, ਨਾਮ ਤਾਂ ਮੇਰਾ ਵੀ ਇਹ ਸੋਚ ਕੇ ਨਹੀਂ ਰੱਖਿਆ ਗਿਆ ਹੋਣਾ ਕਿ ਨੀਰੂ ਜਿਸ ਦੇ ਪੱਲੇ ਸਦਾ ਨੀਰ ਹੀ ਰਹਿਣਾ ਹੈ, ਖੁਸ਼ੀਆਂ ਪੱਖੋਂ ਇਸਨੇ ਸਦਾ ਫਕੀਰ ਹੀ ਰਹਿਣਾ ਹੈ, ਸੀਤਾ ਦੀ ਕੁਟੀਆ ਅੱਗੇ ਖਿੱਚਿਓ ਲਕੀਰ ਹੀ ਰਹਿਣਾ ਹੈ। Naam Tusa App Rakh Laina, ਨਾਮ ਰੱਖਣ ਲੱਗਿਆਂ ਅਕਸਰ ਹੀ ਮੈਂ ਡਰ ਜਾਂਦੀ ਹਾਂ, ਘਬਰਾਉਂਦੀ ਹਾਂ, ਲੜਖੜਾਉਂਦੀ ਹਾਂ ਕਿ ਨਾਮ ਤੋਂ ਕਿਧਰੇ ਸ਼ਾਮ ਨਾ ਹੋ ਜਾਵੇ। ਸ਼ਾਮ ਜਦੋਂ ਉਮੀਦਾਂ ਦੇ ਸੂਰਜ ਨੇ ਵੀ ਧਰਤੀ ਦੇ ਦੂਜੇ ਪਾਸੇ ਜਾ ਚੜ੍ਹਨਾ ਹੁੰਦਾ ਹੈ।
ਨਾਮ ਤੁਸਾਂ ਆਪ ਰੱਖ ਲੈਣਾ, ਨਾਮ ਰੱਖਣਾ ਮੈਨੂੰ ਭਾਉਂਦਾ ਵੀ ਨਹੀਂ, ਤੇ ਅਜਿਹੇ ਮੌਕੇ ਮੈਨੂੰ ਕੋਈ ਬੁਲਾਉਂਦਾ ਵੀ ਨਹੀਂ। ਨਾਮ ਨਾਮ ਤਾਂ ਮੇਰਾ ਆਪਣਾ ਵੀ ਅਧੂਰਾ ਹੈ, ਜਿਸ ਨੂੰ ਪੂਰਿਆਂ ਕਰਨ ਦੀ ਕੋਸ਼ਿਸ਼ ਦੌਰਾਨ ਹੀ ਮੈਂ ਨਾਮ ਤੋਂ ਬੇਨਾਮ ਹੁੰਦੀ ਚਲੀ ਗਈ। ਇਸੇ ਲਈ ਤਾਂ ਮੈਂ ਇਹ ਅਧਿਕਾਰ ਤੁਹਾਨੂੰ ਦਿੰਦੀ ਹਾਂ, ਪਹਿਲਾਂ ਅੱਖਰ ਅੱਖਰ ਪੜ੍ਹਨਾ, ਫਿਰ ਜਾਣਨ ਦੀ ਕੋਸ਼ਿਸ਼ ਕਰਨਾ, ਹੋ ਸਕੇ ਤਾਂ ਮੰਨਣਾ ਇਸ ਨੂੰ ਮਨ ਦੀ ਕੋਰੀ ਚਾਦਰ ਤੇ, ਤੇ ਫਿਰ ਨਾਮ ਨਾਮ ਤੁਸਾਂ ਆਪ ਰੱਖ ਲੈਣਾ।
ਵਾਹ ਮੈਮ, ਬਹੁਤ ਡੂੰਘਾਈ ਦੇ ਨਾਲ ਤੁਸੀਂ ਲਿਖਿਆ ਹੈ, ਬਹੁਤ ਡੂੰਘੀ ਸੋਚ ਹੈ।
ਜੀ। ਜੀ।
ਤੇ ਇਹ ਕਵਿਤਾ ਸੁਣ ਕੇ ਮੇਰੀ ਜੋ ਕਿਉਰਿਓਸਿਟੀ ਸੀ ਉਹ ਖਤਮ ਹੋ ਗਈ ਹੈ ਕਿ ਤੁਸੀਂ ਇਹਦਾ ਨਾਮ ਰੱਖਿਆ, ਨਾਮ ਤੁਸਾਂ ਆਪ ਰੱਖ ਲੈਣਾ।
ਜੀ।
ਤੇ ਹੁਣ ਮੈਮ ਹੁਣ ਮੈਂ ਐਕਸਾਈਟਡ ਹਾਂ ਕਿ ਮੈਂ ਪੂਰੀ ਬੁੱਕ ਪੜ੍ਹਨੀ ਹੈ।
ਪੂਰੀ ਬੁੱਕ ਪੜ੍ਹਨੀ।
ਪੂਰੀ ਬੁੱਕ ਪੜ੍ਹ ਕੇ ਫਿਰ ਮੈਂ ਸੈਟਿਸਫਾਈ ਹੋਊਂਗੀ ਕਿ ਮੈਂ ਕੀ ਤੁਹਾਡੀ ਸੋਚ ਹੈ ਉਹਦੇ ਨਾਲ।
ਠੀਕ ਠੀਕ।
ਮੈਮ, ਇੰਨੇ ਘੱਟ ਸਮੇਂ ਦੇ ਵਿੱਚ ਸਾਰੀਆਂ ਰਚਨਾਵਾਂ ਦੀ ਵਿਆਖਿਆ ਕਰਨਾ ਵੀ ਪੋਸੀਬਲ ਨਹੀਂ ਹੈਗਾ, ਉਹਦੇ ਵਾਸਤੇ ਸਰੋਤਿਆਂ ਨੂੰ ਇਹ ਬੁੱਕ ਜ਼ਰੂਰ ਪੜ੍ਹਨੀ ਪਏਗੀ ਤੇ ਮੈਂ ਵੀ ਪੜ੍ਹਨੀ ਆ, ਬਾਅਦ ਵਿੱਚ ਜ਼ਰੂਰ ਪੜ੍ਹੂੰਗੀ, ਤੇ ਕਿਉਂਕਿ ਮੈਨੂੰ ਵੀ ਬਹੁਤ ਜ਼ਿਆਦਾ ਐਕਸਾਈਟਮੈਂਟ ਹੋ ਗਈ ਹੈ ਤੁਹਾਡੀ ਇੱਕ ਰਚਨਾ ਸੁਣ ਕੇ ਕਿ ਇਹਦੇ ਵਿੱਚ ਹੋਰ ਵੀ ਇਹੋ ਜਿਹਾ ਬਹੁਤ ਕੁਛ ਹੋਵੇਗਾ।
ਜੀ।
ਹੁਣ ਆਪਣੀ ਗੱਲਬਾਤ ਦੇ ਅੰਤ ਵੱਲ ਵਧਦੇ ਹੋਏ ਮੈਂ ਮੈਮ neerujassal ਜੀ ਨੂੰ ਇਹ ਪੁੱਛਣਾ ਚਾਹੂੰਗੀ ਕਿ ਮੈਮ, ਤੁਸੀਂ ਸਾਡੇ ਸਰੋਤਿਆਂ ਨੂੰ ਜਾਂ ਆਪਣੇ ਫੈਨਸ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਜੀ ਬਿਲਕੁਲ, ਮੈਂ ਆਵਾਮ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਉਹ ਜੋ ਉਹਨਾਂ ਦੀਆਂ ਫੀਲਿੰਗਸ ਨੂੰ ਖੁੱਲ੍ਹ ਕੇ ਉਹਨਾਂ ਨੂੰ ਬਿਆਨ ਕਰਨ, ਲਿਖਣ, ਠੀਕ ਹੈ। ਮੇਰੀਆਂ ਕਵਿਤਾਵਾਂ ਤੋਂ ਕਈਆਂ ਨੂੰ ਇਹ ਹੁੰਦਾ ਕਿ ਇਹਦੇ ਵਿੱਚ ਸਹੀ ਜਾਂ ਗ ਉਹ ਸਹੀ ਜਾਂ ਗਲਤ ਦੇ ਤੌਰ 'ਤੇ ਮੁਲਾਂਕਣ ਕਰਨ ਲੱਗਦੇ ਨੇ। ਮੇਰੇ ਕਵਿਤਾਵਾਂ ਦੇ ਵਿੱਚ ਸਹੀ ਜਾਂ ਗਲਤ ਨੂੰ ਮੁਲਾਂਕਣ ਨਾ ਕਰਨ, ਉਹਦੇ ਵਿੱਚ ਫੀਲਿੰਗਸ ਹੁੰਦੀਆਂ ਜ਼ਿਆਦਾ, ਉਹ ਫੀਲਿੰਗਸ 'ਤੇ ਬੇਸਡ ਹੁੰਦੀਆਂ ਨੇ, ਉਹਨੂੰ ਉਸੇ ਤਰੀਕੇ ਨਾਲ ਦੇਖਿਆ ਜਾਵੇ ਤਾਂ ਵਧੀਆ। ਜਿਵੇਂ ਮੇਰੀ ਇੱਕ ਕਵਿਤਾ ਸੀ, ਮੈਂ ਕਵਿਤਾ ਮਾਰ ਮੁਕਾਉਣੀ, ਅਤੇ ਉਸ 'ਤੇ ਕਿਸੇ ਨੇ ਇਹ ਕਿਹਾ ਸੀ ਕਿ ਕਵਿਤਾ ਮਰਦੀ ਨਹੀਂ ਹੁੰਦੀ, ਕਿ ਇਹ ਤੁਸੀਂ ਸਹੀ ਨਹੀਂ ਲਿਖਿਆ, ਜਦ ਕਿ ਉਸ 'ਤੇ ਬਾਕੀ ਵੱਡੇ ਵੱਡੇ ਰਾਈਟਰਸ ਦੇ ਬਹੁਤ ਵਧੀਆ ਰਿਮਾਰਕਸ ਆਏ ਸਨ। ਅਤੇ ਉਹਨਾਂ ਨੇ ਕਿਹਾ ਕਿ ਕਵਿਤਾ ਮਰਦੀ ਨਹੀਂ ਹੁੰਦੀ, ਤੁਸੀਂ ਕਵਿਤਾ ਕਿੱਦਾਂ ਮਾਰ ਦਿੱਤੀ? ਜਦ ਕਿ ਉਹਦੇ ਵਿੱਚ ਮੈਂ ਇੱਕ ਭਰੂਣ ਦੇ ਭਰੂਣ ਦੀਆਂ ਫੀਲਿੰਗਸ, ਉਹਦਾ ਰੋਸ਼, ਉਹਦਾ ਗੁੱਸਾ ਬਿਆਨ ਕੀਤਾ ਸੀਗਾ ਕਿ ਉਹ ਕੀ ਸੋਚ ਰਿਹਾ ਜਦੋਂ ਉਹਨੂੰ ਮਾਰਿਆ ਗਿਆ ਪੇਟ ਦੇ ਅੰਦਰ, ਅਤੇ ਉਹ ਕੀ ਸੋਚ ਰਿਹਾ, ਉਹ ਆਪਣਾ ਗੁੱਸਾ ਕੱਢ ਰਿਹਾ, ਉਹ ਕਵਿਤਾ ਨੂੰ ਕਹਿ ਰਿਹਾ ਕਿ ਤੁਸੀਂ ਹੁਣ ਮੈਨੂੰ ਮਾਰ ਕੇ ਉਹਦੇ ਉੱਤੇ ਕਵਿਤਾ ਲਿਖ ਰਹੇ ਆ, ਮੈਂ ਇਹ ਕਵਿਤਾ ਮਾਰ ਮੁਕਾਉਣੀ। ਉਹਦਾ ਰੋਸ਼ ਪ੍ਰਗਟ ਕੀਤਾ ਗਿਆ, ਨਾ ਕਿ ਉਸ ਚੀਜ਼ ਨੂੰ ਮੈਂ ਸਹੀ ਜਾਂ ਗਲਤ ਦੇ ਵਿੱਚ ਮੁਲਾਂਕਣ ਕੀਤਾ ਹੈ ਉਹਦਾ। ਸੋ ਮੇਰੀਆਂ ਕਵਿਤਾਵਾਂ ਜਾਂ ਫੀਲਿੰਗਸ ਨਾਲ ਬੇਸ ਹੁੰਦੀਆਂ, ਨਾ ਕਿ ਉਹਦੇ ਵਿੱਚ ਆਪਾਂ ਸਹੀ ਦੇਖੀਏ, ਗਲਤ ਦੇਖੀਏ, ਕੁਛ ਨਹੀਂ ਅਜਿਹਾ ਹੁੰਦਾ।
ਹਾਂ, ਕਿ ਉਹਦੇ ਪਿੱਛੇ ਲੁਕੀਆਂ ਜੋ ਫੀਲਿੰਗਸ ਹਨ ਉਹਨਾਂ ਨੂੰ ਦੇਖਣਾ ਜ਼ਰੂਰੀ ਹੈ।
ਹਾਂਜੀ ਬਿਲਕੁਲ, ਅਹਿਸਾਸ 'ਤੇ ਹੁੰਦੀਆਂ ਨੇ ਉਹ, ਪੂਰੀਆਂ ਜਜ਼ਬਾਤ 'ਤੇ ਹੁੰਦੀਆਂ ਨੇ, ਨਾ ਕਿ ਸਹੀ ਜਾਂ ਗਲਤ 'ਤੇ। ਕਿਉਂਕਿ ਤੁਰੇ ਜਾਂਦੇ ਰਸਤੇ ਵਿੱਚ ਤੁਰੀ ਜਾਂਦੀ ਹਾਂ ਮੈਂ ਜਾਂ ਗੱਡੀ ਵਿੱਚ ਹਾਂ, ਕਿਤੇ ਕੁਛ ਵੀ ਦੇਖ ਲਿਆ, ਮੇਰੇ ਮਾਇੰਡ 'ਚ ਉਦੋਂ ਹੀ ਕੋਈ ਲਿਖਤ ਬਣ ਜਾਂਦੀ ਹੈ, ਠੀਕ ਹੈ। ਉਹ ਉਸੇ ਸਿਚੁਏਸ਼ਨ 'ਤੇ ਉਸੇ ਟਾਈਮ ਦੀ ਫੀਲਿੰਗ ਹੁੰਦੀ ਹੈ, ਅਤੇ ਮੈਂ ਸੋਚਦੀ ਹੁੰਦੀ ਕਿ ਬਾਕੀ ਵੀ ਉਸੇ ਤਰ੍ਹਾਂ ਉਸਨੂੰ ਲੈਣ ਤਾਂ ਜ਼ਿਆਦਾ ਵਧੀਆ ਹੈ।
ਹੂੰ।
ਜਿੱਦਾਂ ਮੈਮ ਤੁਸੀਂ ਗੱਲ ਕੀਤੀ ਸੀ ਕਿ ਇਹ ਜਿਹੜੀ ਤੁਹਾਡੀ ਕਿਤਾਬ ਹੈ ਉਹ ਔਰਤ ਤੇ ਮਰਦ ਦੇ ਸੰਬੰਧਾਂ ਦੇ ਉਲਝੇ ਹੋਏ ਤਾਣੇ ਬਾਣੇ ਨੂੰ ਸਮਰਪਿਤ ਹੈ।
ਜੀ। ਜੀ।
ਤੁਹਾਨੂੰ ਲੱਗਦਾ ਹੈ ਕਿ ਇਸ ਬੁੱਕ ਦੇ ਵਿੱਚੋਂ ਉਹਨਾਂ ਨੂੰ ਕੁਝ ਸਿੱਖਣ ਨੂੰ ਮਿਲੇਗਾ?
ਜੀ ਬਿਲਕੁਲ, ਮੈਨੂੰ ਲੱਗਦਾ ਕਿ ਔਰਤ ਮਰਦ ਸੰਬੰਧਾਂ ਦੇ ਉਲਝੇ ਤਾਣੇ ਬਾਣੇ ਨੂੰ ਇਹ ਸਮਰਪਿਤ ਹੈ, ਤਾਂ ਔਰਤ ਮਰਦ ਜਦੋਂ ਵੀ ਇਸ ਕਿਤਾਬ ਨੂੰ ਪੜ੍ਹਨਗੇ ਤਾਂ ਵਾਕਈ ਉਹਨਾਂ ਦੀਆਂ ਫੀਲਿੰਗਸ ਜਿਹੜੀਆਂ ਉਹ ਡਾਵਾਂਡੋਲ ਵੀ ਹੋ ਸਕਦੀਆਂ ਅਤੇ ਨਿਕਲ ਕੇ ਬਾਹਰ ਆਉਣਗੀਆਂ, ਅਤੇ ਉਹਨਾਂ ਨੂੰ ਲੱਗਿਆ ਕਿ ਅਸੀਂ ਇੱਥੇ ਆਪਣੀ ਵਾਈਫ ਨਾਲ ਕੁਝ ਗਲਤ ਕੀਤਾ ਸੀ, ਜਾਂ ਉਸਨੂੰ ਲੱਗਿਆ ਕਿ ਮੈਂ ਇੱਥੇ ਆਪਣੇ ਹਸਬੈਂਡ ਨੂੰ ਨਹੀਂ ਸਮਝਿਆ ਸੀ ਜਾਂ ਮੈਨੂੰ ਸਮਝਣਾ ਚਾਹੀਦਾ ਸੀ। ਡੈਫੀਨੇਟਲੀ ਉਹਨਾਂ ਦੇ ਸੰਬੰਧਾਂ ਵਿੱਚ ਪਰਪੱਕਤਾ ਆਉਣੀ ਚਾਹੀਦੀ ਹੈ ਕਿਤਾਬ ਨੂੰ ਪੜ੍ਹ ਕੇ, ਕਿਉਂਕਿ ਮੈਂ ਇਸੇ 'ਤੇ ਬੇਸ ਲਿਖੀ ਹੈ ਇਹ ਕਿਤਾਬ।
ਤੁਸੀਂ ਮੈਮ ਇੱਕ ਸਿੰਗਲ ਮਦਰ ਦੇ ਤੌਰ 'ਤੇ ਲਾਈਫ ਦੇ ਵਿੱਚ ਬਹੁਤ ਸਟਰਗਲ ਕੀਤਾ ਤੇ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੀਆਂ ਔਰਤਾਂ ਅਜਿਹੀਆਂ ਹਨ ਜੋ ਇੱਕ ਸਿੰਗਲ ਮਦਰ ਦੇ ਤੌਰ 'ਤੇ ਵਿਚਰ ਰਹੀਆਂ ਹਨ।
ਜੀ। ਜੀ।
ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਇੰਸਪਾਇਰ ਕਰਨਾ ਚਾਹੋਗੇ?
ਜੀ ਬਿਲਕੁਲ, ਮੈਂ ਸਭ ਤੋਂ ਪਹਿਲਾਂ ਇਹੀ ਕਹਿਣਾ ਚਾਹਾਂਗੀ ਕਿ ਉਹਨਾਂ ਨੂੰ ਆਪਣੇ ਆਪ ਨੂੰ ਇਕੱਲਿਆਂ ਸਮਝਣਾ ਹੀ ਨਹੀਂ ਚਾਹੀਦਾ, ਅਤੇ ਉਹਨਾਂ ਲਈ ਮੇਰੇ ਕੋਲ ਇੱਕ ਲਿਖਤ ਹੈ ਮੇਰੀ ਜੋ ਮੈਂ ਉਹਨਾਂ ਲਈ ਬੋਲਣਾ ਚਾਹੁੰਦੀ ਹਾਂ। ਇਕੱਲੀ ਔਰਤ ਔਰਤ ਨਹੀਂ ਰਹਿ ਜਾਂਦੀ, ਮਰਦ ਹੋ ਜਾਂਦੀ ਹੈ। ਸੋ ਆਪਣੇ ਆਪ ਨੂੰ ਮਰਦ ਤੋਂ ਘੱਟ ਨਾ ਸਮਝਣ, ਉਹ ਮਰਦ ਤੋਂ ਘੱਟ ਨਹੀਂ ਹੈ। ਆਪਣੀ ਤਾਕਤ ਨੂੰ ਪਛਾਣਨਾ ਬਹੁਤ ਜ਼ਰੂਰੀ ਹੈ ਕੁਝ ਕਰਨ ਲਈ। ਸੋ ਇਸ ਤੋਂ ਉਹਨਾਂ ਨੂੰ ਮੋਟੀਵੇਟ ਹੋਣਾ ਚਾਹੀਦਾ ਕਿ ਹਾਂ, ਇਕੱਲੀ ਔਰਤ ਵਾਕਈ ਇਕੱਲੀ ਔਰਤ ਔਰਤ ਨਹੀਂ ਰਹਿ ਜਾਂਦੀ, ਮਰਦ ਹੋ ਜਾਂਦੀ ਹੈ।
ਤੇ ਅੰਤ ਵਿੱਚ ਮੈਮ ਮੈਂ ਇਹ ਕਹਿਣਾ ਚਾਹੂੰਗੀ ਕਿ ਤੁਹਾਡੇ ਨਾਲ ਗੱਲਬਾਤ ਕਰਕੇ ਸਾਨੂੰ ਬਹੁਤ ਵਧੀਆ ਲੱਗਾ।
ਜੀ।
ਤੁਹਾਡੀਆਂ ਰਚਨਾਵਾਂ ਜਿਹੜੀਆਂ ਨੇ ਉਹ ਬਹੁਤ ਵਧੀਆ ਆ ਤੇ ਅੱਗੋਂ ਵੀ ਪਰਮਾਤਮਾ ਤੁਹਾਨੂੰ ਇਸੇ ਤਰ੍ਹਾਂ ਜੋੜੀ ਰੱਖੇ ਪੰਜਾਬੀ ਸਾਹਿਤ ਦੇ ਨਾਲ।
ਜੀ, ਸ਼ੁਕਰੀਆ।
ਤੇ ਤੇ ਦੋਸਤੋ, ਮੇਰੀ ਵੀ ਇੱਕ ਅਪੀਲ ਹੈ ਉਹਨਾਂ ਔਰਤਾਂ ਨੂੰ ਜੋ ਕਿ ਆਪਣੇ ਆਪ ਨੂੰ ਮਰਦ ਤੋਂ ਘੱਟ ਸਮਝਦੀਆਂ ਹਨ ਤੇ ਕਿਤੇ ਨਾ ਕਿਤੇ ਆਪਣੀਆਂ ਘਰੇਲੂ ਜ਼ਿੰਮੇਵਾਰੀਆਂ ਦੇ ਵਿੱਚ ਆਪਣੇ ਸ਼ੌਂਕ ਦਬਾ ਦਿੰਦੀਆਂ ਹਨ। ਮੈਡਮ ਦੀਆਂ ਰਚਨਾਵਾਂ ਜ਼ਰੂਰ ਪੜ੍ਹਨਾ ਤੇ ਇੰਸਪਾਇਰ ਹੋਣਾ। ਤੇ ਜਿਸ ਤਰ੍ਹਾਂ ਮੈਮ ਦੀ ਬੁੱਕ ਦਾ ਨਾਮ ਹੈ ਕਿ ਨਾਮ ਤੁਸਾਂ ਆਪ ਰੱਖਣਾ, ਤੁਸੀਂ ਬੁੱਕ ਪੜ੍ਹ ਕੇ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਣਾ ਕਿ ਤੁਸੀਂ ਬੁੱਕ ਦਾ ਨਾਮ ਕੀ ਸੋਚਿਆ ਤੇ ਬੁੱਕ ਦਾ ਨਾਮ ਕੀ ਰੱਖਿਆ, ਕਿਉਂਕਿ ਮੈਮ ਇੱਕ ਅਜਿਹੇ ਰਾਈਟਰ ਹਨ ਜਿਨ੍ਹਾਂ ਨੇ ਤੁਹਾਨੂੰ ਇਹ ਰਾਈਟ ਦਿੱਤਾ ਹੈ, ਆਪਣੀਆਂ ਰਚਨਾਵਾਂ ਉਹਨਾਂ ਨੇ ਲਿਖ ਕੇ ਤੁਹਾਨੂੰ ਦਿੱਤੀਆਂ ਹਨ ਤੇ ਤੁਹਾਨੂੰ ਇਹ ਰਾਈਟ ਦਿੱਤਾ ਹੈ ਕਿ ਤੁਸੀਂ ਇਸ ਬੁੱਕ ਦਾ ਨਾਮ ਆਪ ਰੱਖਣਾ ਹੈ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਮੈਮ ਦੀ ਕਿਹੜੀ ਰਚਨਾ ਤੁਸੀਂ ਮੈਮ ਦੀ ਜ਼ੁਬਾਨੀ ਸੁਣਨਾ ਚਾਹੁੰਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਇਹ ਵੀਡੀਓ ਹਰੇਕ ਉਸ ਔਰਤ ਤੱਕ ਪਹੁੰਚ ਸਕੇ ਜੋ ਕਿ ਸਮਾਜ ਵਿੱਚ ਕਿਤੇ ਨਾ ਕਿਤੇ ਦਬੀ ਹੋਈ ਹੈ ਤੇ ਸ਼ਾਇਦ ਇੱਕ ਵੀਡੀਓ ਦੇ ਕਰਕੇ ਕਿਸੇ ਔਰਤ ਦੀ ਜ਼ਿੰਦਗੀ ਬਣ ਜਾਵੇ ਤੇ ਉਹ ਇੰਸਪਾਇਰ ਹੋ ਕੇ ਆਪਣੇ ਆਪ ਨੂੰ ਸਮਾਜ ਦੇ ਵਿੱਚ ਵਿਚਰਨਾ ਸਿੱਖ ਲਵੇ। ਤੇ ਮੈਂ ਇੱਕ ਵਾਰ ਫਿਰ ਤੋਂ ਮੈਮ ਤੁਹਾਡਾ ਬਹੁਤ ਬਹੁਤ ਧੰਨਵਾਦ ਧੰਨਵਾਦ ਕਰਦੀ ਹਾਂ ਸਾਡੇ ਚੈਨਲ ਤੇ ਆਉਣ ਦੇ ਲਈ ਤੇ ਜੋ ਮੈਮ ਦੀਆਂ ਰਚਨਾਵਾਂ ਹੋਣਗੀਆਂ ਅੱਗੇ ਵੀ ਜੋ ਜੋ ਕੁਛ ਮੈਮ ਦਾ।
ਹੂੰ। ਜੀ।